ਹਾਂਜੀ ਭਾਈ, ਪਹਿਲਾਂ ਤਾਂ ਸਾਰੇ ਸਰਬਸੰਮਤੀ ਤੇ ਰਾਜੀ ਆ?
ਹਾਂਜੀ ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਗੁਰੂ ਘਰ ਆਏ ਆ ਤੇ ਸਾਰੇ ਸੱਚੋ ਮਨੋਂ ਜਿਹੜਾ ਫੈਸਲਾ ਕਰਾਂਗੇ ਪੂਰਾ ਦਿਲ ਲਾ ਕੇ ਕਰਾਂਗੇ। ਕਿਸੇ ਨੇ ਇਹ ਜੀ ਗੱਲ ਨਹੀਂ ਰੱਖਣੀ ਇੱਥੇ ਆਪਾਂ ਗੱਲ ਕਰ ਦਈਏ ਤੇ ਬਾਹਰ ਜਾ ਕੇ ਉਂਗਲਾਂ ਲਾਈ ਜਾਗੇ।
ਠੀਕ ਹੈ।
ਜੇ ਕੋਈ ਚਾਹਵਾਨ ਹੈ ਉਹ ਆਪਦਾ ਇੱਥੇ ਆ ਕੇ ਦੱਸ ਸਕਦਾ ਭਾਈ, ਚਾਹੇ ਕਿਸੇ ਨੂੰ ਇਤਰਾਜ਼ ਆ, ਆਪਾਂ ਫੇਰ ਅਗਲੀ ਗੱਲ ਕਰਾਂਗੇ।
ਬਾਈ ਜੀ, ਮੈਨੂੰ ਮੇਰੇ ਕਾ ਇਤਰਾਜ਼ ਹੈ ਜੀ।
ਨਹੀਂ, ਉਹ ਪੈਸੇ ਲਾਓ ਨਾ ਕੋਈ ਨਹੀਂ ਤੂੰ।
ਲਾਉਣੇ ਕੋਈ ਬੋਲੀ ਤਾਂ ਬੋਲੀ ਨਹੀਂ, ਇਹ ਕੋਈ ਜਗੀਰ ਥੋੜੀ ਆ ਵੀ ਜਿਹੜਾ ਪੈਸਾ ਵਾਲਾ ਚੱਕੂਗਾ।
ਬੋਲੀ ਲਾਓ।
ਬੰਦਾ ਵੀ ਹੋਣਾ ਚਾਹੀਦਾ ਜੀ ਇਮਾਨਦਾਰ ਤੇ ਸੂਝਵਾਨ।
ਨਹੀਂ ਚਲੋ ਉਹ ਉਹ ਗੱਲ ਵੱਖਰੀ ਹੈ, ਕੋਈ ਗੱਲ ਨਹੀਂ, ਕੋਈ ਨਹੀਂ। ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਭਾਈ ਮੇਰੇ ਮੁੰਡੇ ਨੇ।
ਨਹੀਂ ਨਹੀਂ, ਇੱਕ ਮਿੰਟ ਯਾਰ,
ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਮੇਵੇ ਕੇ ਮੁੰਡੇ ਨੇ। ਇਹਦੇ ਸੁਝਾਅ ਪੁੱਛ ਲਓ, ਫਿਰ ਫਿਕਰ ਦੇ ਪੁੱਛਾਂਗੇ ਵੀ ਇਹ ਕੀ ਕੰਮ ਕਰਨਾ ਚਾਹੁੰਦਾ, ਕਿੱਥੇ ਨਗਰ ਕਹੂਗਾ, ਪੈਸੇ ਗੁਰੂ ਘਰ ਰੱਖੂਗਾ ਉਹ ਕਾਗਜ਼ ਭਰਨ ਤੋਂ ਪਹਿਲਾਂ ਨਗਦ। ਠੀਕ ਹੈ, ਅੱਧੇ ਪੈਸੇ ਅੱਜ ਦੇਊਗਾ ਨਗਦ, ਅੱਧੇ ਪੈਸੇ ਦੇਊਗਾ ਆਪਾਂ ਨੂੰ, ਜ਼ਿੰਮੇਵਾਰੀ 'ਚ ਗੁਰੂ ਘਰ ਰੱਖੂਗਾ। ਕਿਦੋਂ ਕਾਗਜ਼ ਕਿਸੇ ਨੇ ਬਰਾਬਰ ਨਾ ਭੇਜੇ ਭਰੇ ਇਹਦੇ, ਉਹ ਸਾਰੇ ਪੈਸੇ ਆਪਣੇ ਸਾਂਝੇ ਬੰਦੇ ਕਮੇਟੀ ਬਣਾਓ, ਕਿਸੇ ਆੜ੍ਹਤ ਕੇ ਚ ਰਖਾਓ ਸਾਰੇ, ਉਹ ਉੱਥੇ ਰੱਖੂਗਾ। ਪੱਚੀ ਲੱਖ ਰੁਪਈਆ ਇਹ ਅੱਜ ਦੇਊਗਾ ਨਗਦ। ਹੁਣ ਭਾਈ ਫਿਕਰ ਦੱਸ ਤੂੰ ਤੇਰਾ ਬੋਲ ਕੇ ਕੀ ਅੱਗੇ ਕਿ ਨਹੀਂ ਵੀ
ਕਿੰਨੇ ਪੈਸੇ
ਵੀ ਇਹ ਪੰਜਾਹ ਲੱਖ ਰੁਪਈਆ ਲਾਊਗਾ ਭਾਈ, ਪੱਚੀ ਲੱਖ ਅੱਜ ਨਗਦ ਦੇਊ।
ਖੜਾ ਕਰ ਦੋ, ਖੜਾ ਕਰ ਦੋ।
ਐਸਾ ਮੁੰਡੇ ਨਹੀਂ ਜੋਤੀ ਖੜਾ ਹੋਇਆ ਮੁੰਡਾ।
ਆ ਖੜਾ ਆ ਦੇ
ਆ ਮੁੰਡਾ ਬਾਈ, ਦੇਖ ਲਈ।
ਆ ਮੁੰਡਾ ਬਾਈ, ਹੁਣ ਹੈਗਾ ਬਿੱਕਰ ਦਾ ਸੱਠ ਭਾਈ।
ਬਿੱਕਰ ਦਾ ਭਾਈ ਸੱਠ ਲੱਖ ਰੁਪਈਆ ਤੇ ਉਹ ਭਾਈ ਬਿੱਕਰਾ ਪੱਚੀ ਲੱਖ ਤੀਹ ਲੱਖ ਰੁਪਈਆ ਅੱਜ ਦੇਣਾ ਪਊਗਾ।
ਕਿਵੇਂ ਨੂੰ ਪੁੱਛੋ ਪਹਿਲਾਂ।
ਤੀਹ ਲੱਖ ਰੁਪਈਆ ਆੜ੍ਹਤੀਆਂ ਦੇ ਵਿੱਚ ਪਹਿਲਾਂ ਚੈੱਕ ਦੇ ਕੇ, ਜੇ ਤੇਰੇ ਬਰਾਬਰ ਕੋਈ ਕਾਗਜ਼ ਭਰੂਗਾ ਪਾਰਟੀ ਦਾ ਵੀ ਕੋਈ ਵੀ, ਇੱਥੇ ਕਿੰਨੇ ਬੰਦੇ ਆਪਾਂ, ਠੀਕ ਹੈ, ਉਹ ਤੂੰ ਮਗਰੋਂ ਦੇਣੇ ਆ ਕਦੋਂ ਕਾਗਜ਼ ਕਲੀਅਰ ਹੋਊਗੇ। ਤੀਹ ਲੱਖ ਰੁਪਈਆ ਹੁਣ ਨਗਦ ਦੇਣਾ ਪਊ।
ਕੰਮ ਪਿੰਡ ਦੇ ਕਲੀਅਰ ਦੱਸੋ ਵੀ ਆਹ
ਪਿੰਡ ਦੇ ਕਿਹੜਾ ਪਿੰਡ ਦਾ ਫੈਸਲਾ ਕਿਹੜਾ ਉਹ ਸਾਂਝੇ ਤੋਂ ਲਾਉਣੇ ਆ, ਇਹ ਨਹੀਂ ਵੀ ਇੱਕ ਜਣਾ ਤੂੰ ਕਹੇ ਮੈਂ ਤਾਂ ਇੱਥੇ ਲਾਉਂਗਾ।
ਇੱਕ ਮਿੰਟ ਬਾਈ, ਇਹ ਕਿਹੜੇ ਕੰਮਾਂ ਤੇ ਪੈਸੇ ਲਾਉਣ ਨੂੰ ਆਂਦੇ ਆ?
ਰਾਜਵਿੰਦਰ ਉਹ ਕੈਂਡੀਡੇਟ ਇੱਕ ਇੱਧਰ ਫੜਾਓ।
ਜਰਨਲ ਨੂੰ ਦੱਸ ਦੇਣਾ ਜਿਹੜੇ ਕੰਮਾਂ ਦੇ ਉੱਤੇ ਪੈਸੇ ਲਾਉਣੇ ਆ।
ਚਲੋ ਤੁਸੀਂ ਪਾਓ ਥੋੜਾ ਚਾਨਣਾ ਪ੍ਰਧਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਆਹ ਆਪਣੇ ਕੋਲੇ ਮੁੰਡੇ ਵੀ ਆਏ ਸੀਗੇ। ਪਹਿਲਾ ਕੰਮ ਤਾਂ ਹੈਗਾ ਪਿੰਡ 'ਚ ਗਰਾਊਂਡ ਦਾ। ਆਰਾਮ ਵਰਗੇ ਆਏ ਸੀ ਵੀ ਇਹ ਤਾਂ ਰਾਮ ਵਰਗ ਨੂੰ ਪਹਿਲਾਂ ਬਈ ਖੁੱਲੀ ਛੂਟ ਹੀ ਦਿੱਤੀ ਜਾਵੇ ਵੀ ਜਿੰਨਾ ਪੈਸਾ ਗਰਾਊਂਡ ਤੇ ਇਹ ਲਾਉਣਾ ਚਾਹੁੰਦੇ ਆ ਵੀ ਪਹਿਲਾਂ ਗਰਾਊਂਡ ਤੇ ਲਾਉਣ, ਕਿਉਂਕਿ ਪਹਿਲਾਂ ਤਾਂ ਜਵਾਨੀ ਆ ਸਭ ਤੋਂ ਪਹਿਲਾਂ ਤਾਂ। ਫਿਰ ਸਰਕਾਰੀ ਸਕੂਲ ਨੂੰ ਪੰਜ ਲੱਖ ਰੁਪਇਆ ਦੇਣਾ, ਕਿਉਂਕਿ ਪੜ੍ਹਾਈ ਵਾਲੇ ਜਵਾਕਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ, ਜਵਾਕ ਪੜ੍ਹਦੇ ਆ। ਤੀਜਾ ਬਈ ਇੱਕ ਆਪਾਂ ਸੰਸਥਾ ਬਣਾਵਾਂਗੇ, ਪੰਜ ਲੱਖ ਰੁਪਇਆ ਤਾਂ ਪਹਿਲਾਂ ਆਪਾਂ ਉਹ 'ਚ ਦੇਣਾ, ਉਹ ਰੱਖਾਂਗੇ ਆਪਾਂ ਪੰਚਾਇਤ ਬੰਨੀ ਹੋ। ਬਾਕੀ ਆਪਾਂ ਉਹ ਸੰਸਥਾ ਬਣਾਵਾਂਗੇ ਜੀ, ਮੁਲਾਜ਼ਮ ਵੀਰ ਆ ਜਿਹੜੇ ਉਹ ਬਈ ਸਾਰੇ ਸਪੋਰਟ ਕਰਦੇ ਆ, ਠੀਕ ਆ। ਉਹ ਸਾਰੇ ਸਾਲ ਦਾ ਜਿਵੇਂ ਕੋਈ ਪੰਦਰਾਂ ਪੰਦਰਾਂ ਸੌ ਰੁਪਇਆ ਬੰਦੇ ਨੇ ਇਕੱਠਾ ਕਰ ਲਿਆ ਇੱਕ ਮੁਲਾਜ਼ਮ ਦਾ, ਉਹ ਮੇਰੀ ਜ਼ਿੰਮੇਵਾਰੀ, ਉਹ ਬੰਦੇ ਸਾਰੇ ਮੁਲਾਜ਼ਮ ਦੇ ਦਿੰਦੇ, ਉਹ ਪਹਿਲਾਂ ਵੀ ਇਕੱਠੇ ਕਰਦੇ ਆ। ਉਹ 'ਚ ਕੀ ਕਰਾਂਗੇ, ਜਿਹੜੇ ਜਵਾਕ ਟੌਪ ਤੇ ਆਉਂਦੇ ਆਪਣੇ ਪਿੰਡ ਦੇ ਪਲੱਸ ਟੂ 'ਚ, ਉਹਨਾਂ ਨੇ ਅੱਗੇ ਪੜ੍ਹਨਾ, ਮੈਂ ਸੁਣਿਆ ਸੀ ਵੀ ਇੱਕ ਦੋ ਜਵਾਕ ਅੱਗੇ ਪੜ੍ਹ ਨਹੀਂ ਪਾਏ ਸੀਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਅੱਗੇ ਉਹ ਸੰਸਥਾ ਚੱਕੂਗੀ, ਉਹ ਕਮੇਟੀ ਬਣ ਜੂਗੀ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਤੇ ਦਸ ਲੱਖ ਰੁਪਇਆ ਵਿਹੜੇ ਲਈ ਗਰੀਬ ਬੰਦਿਆਂ ਲਈ, ਉਹਨਾਂ ਲਈ ਜਿਵੇਂ ਉਹਨਾਂ ਨੇ ਇੱਕ ਗੱਲ ਚੱਲੀ ਸੀ ਕੱਲ ਵੀ ਉਹਨਾਂ ਨੇ ਕਹਿੰਦੇ ਸੀ ਸਾਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨ ਵਾਸਤੇ, ਵਿਆਹ ਕਰਨ ਵਾਸਤੇ ਇੱਕ ਛੋਟੀ ਜਿਹੀ ਕੋਈ ਧਰਮਸ਼ਾਲਾ ਬਣਾ ਦਿਓ, ਕੋਈ ਕੁਛ ਕਰ ਦਿਓ ਕਨਾਲ 'ਚ ਵੀ ਉੱਥੇ ਸਾਰੇ ਛੋਟੇ ਵੀ ਪ੍ਰੋਗਰਾਮ ਹੋ ਜਾਏਗਾ, ਵਿਆਹ ਸ਼ਾਦੀ ਦੇ ਪ੍ਰੋਗਰਾਮ ਉੱਥੇ। ਇਹ ਵਿਹੜੇ ਲਈ ਦਸ ਲੱਖ ਰੁਪਏ, ਬਾਕੀ ਜੇ ਜਿੱਥੇ ਕਹਿਣਗੇ ਉਹ ਉੱਥੇ ਲਾ ਲਾ ਦੇਣ, ਜਿੱਥੇ ਆਖਣਗੇ ਵਿਹੜੇ ਉਹ ਦਸ ਲੱਖ ਰੁਪਏ ਆਊਗਾ, ਠੀਕ ਆ। ਇੱਕ ਜੀ ਹੋਰ ਚੀਜ਼ ਆਖੀ ਹੈ ਜਿਹੜੀ ਲਾਊਟਰ ਆਪਣੀ ਗਲੀਆਂ 'ਚ ਲੱਗਦੀ ਆ, ਇਹ ਕੀ ਹੈ ਸਰਕਾਰੀ ਰੇਟ, ਇਹ ਹੁਣ ਆਪਣੇ ਪਤਾ ਆਪਾਂ ਕਿਸੇ ਦਾ ਨਾਂ ਨਹੀਂ ਕਰਦੇ ਵੀ ਕੋਈ ਸੋਲਾਂ ਰੁਪਏ ਸਤਾਰਾਂ ਰੁਪਏ ਟਾਇਲ ਪੈਂਦੀ ਆ। ਇਹ ਇਹ 'ਚ ਕੀ ਰੱਖਿਆ, ਇਹ 'ਚ ਆਪਾਂ ਪੰਜ ਲੱਖ ਦੀਆਂ ਉਹਦੇ ਸਾਰੇ ਪ੍ਰੋਜੈਕਟ ਸਾਰੇ ਲੈ ਕੇ ਆਵਾਂਗੇ ਆਪਾਂ ਪਿੰਡ 'ਚ। ਜਿਹਨੇ ਲੋਕਡਾਊਨ ਆਪਾਂ ਜਿਹੜੀ ਆਪਾਂ ਲਾਉਣੀ, ਜਿੱਥੇ ਇੱਕ ਗਲੀਆਂ ਬਣਨੀ ਆਪਾਂ ਨੂੰ ਪੰਜ ਛੇ ਰੁਪਏ ਪਿਆ ਕਰਨੀ ਹੈ ਟਾਇਲ ਆਹ ਬਣਾ ਕੇ, ਜਿੱਥੇ ਇੱਕ ਗਲੀ ਬਣਨੀ ਹੈ ਉੱਥੇ ਤਿੰਨ ਬਣ ਜਾਇਆ ਕਰਨਗੇ। ਤੇ ਆਪਾਂ ਜਲਦੀ ਤੋਂ ਜਲਦੀ ਪਹਿਲਾਂ ਆਹ ਕੰਮ ਕਰਨਾ ਵੀ ਸਾਰੀਆਂ ਗਲੀਆਂ ਘੱਟੋ ਘੱਟ ਪਹਿਲਾਂ ਪੱਕੀਆਂ ਹੋਣ ਆਪਣੀਆਂ, ਟਾਇਲ ਲੱਗੀ ਹੋਵੇ। ਤੇ ਬਾਕੀ ਇਹ ਪਿੰਡ 'ਚੋਂ ਕਿਸੇ ਨੂੰ ਚਾਹੀਦੀ, ਕਿਸੇ ਨੇ ਘਰੇ ਵੀ ਟਾਇਲ ਪੱਕਾ ਲਾਉਣੀ ਆ, ਉਹਨੂੰ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਟਾਇਲ ਦਿਆ ਕਰਾਂਗੇ। ਮਤਲਬ ਉਹ ਤੋਂ ਕੋਈ ਫਾਇਦਾ ਨਹੀਂ, ਜਿੰਨੇ ਦੀ ਬਣੀ ਆ ਉਹਨੇ ਦੀ ਉਹ ਪਿੰਡ ਵਾਸੀ ਲੈ ਗਿਆ। ਤੇ ਜਿਹੜਾ ਬਾਹਰ ਦਾ ਬੰਦਾ ਜਿਹਨੇ ਲੈ ਕੇ ਜਾਣੀ ਹੈ ਟਾਇਲ, ਉਹ ਬੰਦੇ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਨੇੜੇ ਦੇ ਚਾਰ ਪੰਜ ਪਿੰਡਾਂ ਦੇ ਸਰਪੰਚਾਂ ਨਾਲ ਆਪਾਂ ਕਨੈਕਟ ਕਰ ਲਾਂਗੇ, ਠੀਕ ਹੈ। ਉਹਨਾਂ ਨੂੰ ਜਿਹੜੀ ਟਾਇਲ ਚਾਹੀਦੀ ਹੈ ਉਹਨਾਂ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਤੇ ਜੇ ਪਿੰਡ ਨੂੰ ਉਹ ਤੋਂ ਪੈਸੇ ਆਉਣ ਲੱਗ ਜਾਣਗੇ ਆਪਣੇ, ਜਿਹੜੇ ਉਹ ਪੈਸੇ ਹੋਣਗੇ ਉਹ ਜਿਵੇਂ ਆਪਣੀ ਕਮੇਟੀ ਹੈ ਕੋਈ ਆਪਣੇ ਪਿੰਡ ਆਖਿਆ ਕਰੂ ਉਸ ਕੰਮਾਂ ਤੇ ਲਾ ਦਿਆ ਕਰਾਂਗੇ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਹੁਣ ਬੱਸ ਸਟੈਂਡ ਦੀ ਜ਼ਰੂਰਤ ਹੋਣੀ ਆਪਾਂ ਨੂੰ, ਇੱਕ ਵਧੀਆ ਬੱਸ ਸਟੈਂਡ ਵਾਸਤੇ ਆਪਾਂ ਪੰਜ ਲੱਖ ਰੁਪਇਆ ਰੱਖਾਂਗੇ, ਠੀਕ ਹੈ। ਬਾਕੀ ਦਸ ਲੱਖ ਰੁਪਇਆ ਬਚੂਗਾ, ਉਹ ਜਿਵੇਂ ਪਿੰਡ ਆਖੂਗਾ ਕੋਈ ਜਿਹੜੀ ਚੀਜ਼ ਪਹਿਲਾਂ ਲੋੜ ਆ, ਜਿਹੜੀ ਕੰਮ ਦੀ ਲੋੜ ਆ ਪਹਿਲਾਂ ਦੀ, ਠੀਕ ਆ, ਉਹ ਆਪਾਂ ਉਸ ਵਾਸਤੇ ਰੱਖ ਲਾਂਗੇ। ਵੀ ਆਹ ਆਪਣੇ ਪੰਜਾਹ ਲੱਖ ਦਾ ਹਿਸਾਬ ਆ ਜੀ, ਠੀਕ ਹੈ ਠੀਕ ਹੈ, ਵੀ ਆਪਾਂ ਇੱਥੇ ਇੱਥੇ ਪੈਸਾ ਲੱਗ ਰਿਹਾ ਵੀ ਤਾਂ ਕਿ ਗੱਲਾਂ ਕਲੀਅਰ ਹੋ ਜਾਣ ਤੇ ਇਹ ਜਲਦੀ ਤੋਂ ਜਲਦੀ ਬਣ। ਗੁਰੂ ਘਰ ਆਪਾਂ ਤਾਂ ਬੁਲਾਇਆ ਵੀ ਗੁਰੂ ਦੀ ਹਜ਼ੂਰੀ 'ਚ ਕੋਈ ਝੂਠ ਜੇ ਗੱਪ ਮਾਰ ਕੇ ਉਹ ਗੱਲ ਨਾ ਹੋਵੇ, ਆਪਾਂ ਉਹੀ ਗੱਲ ਰਾਜਨੀਤੀ 'ਚ ਆਏ ਹੁੰਦਾ ਪਹਿਲਾਂ ਕਹਿ ਦਾਂਗੇ ਪਿੱਛੋਂ ਬੰਦਾ ਕੁਛ ਨਹੀਂ। ਤਾਂ ਹੀ ਆ ਮੁੰਡੇ ਆਰਾਮ ਵਰਗੇ ਸਾਡੇ ਮੇਰੇ ਕੋਲੇ ਆਏ ਸੀ ਤੇ ਕਹਿੰਦੇ ਵੀ ਪਹਿਲਾਂ ਗਰਾਊਂਡ ਬਣਾਓ। ਇਹ ਕੰਮ ਕੀ ਕਰਨਾ ਹੁਣ ਗਰਾਊਂਡ ਵਾਸਤੇ ਤਾਂ ਜਿਵੇਂ ਆਪਾਂ ਪੰਦਰਾਂ ਤਰੀਕ ਨੂੰ ਹੋ ਗਿਆ, ਸੋਲਾਂ ਤਰੀਕ ਤੋਂ ਕੰਮ ਗਰਾਊਂਡ ਵਾਲਾ ਤੋਂ ਸ਼ੁਰੂ ਹੋ ਜਾਊ।
ਠੀਕ ਹੈ। ਆਹ ਬਾਕੀ ਜਿਹੜੇ ਆਹ ਸਾਰੇ ਕੰਮ ਆ ਸਰਕਾਰੀ ਸਕੂਲ ਨੂੰ ਦੇਣਾ, ਇਹ ਵੀ ਨਾਲ ਦੀ ਨਾਲ ਦਿੱਤਾ ਜਾਊਗਾ ਜੀ, ਠੀਕ ਹੈ। ਆਹ ਸੰਸਥਾ ਮੁਲਾਜ਼ਮ, ਇਹ ਜਿਹੜੀ ਆਪਣੀ ਕਮੇਟੀ ਬਣੂਗੀ, ਪੰਜ ਲੱਖ ਰੁਪਇਆ ਆਪਾਂ ਬੱਚਿਆਂ ਵਾਸਤੇ ਅੱਡ ਰੱਖਾਂਗੇ ਹੀ ਰੱਖਾਂਗੇ ਤਾਂ, ਠੀਕ ਹੈ। ਬਾਕੀ ਜਿਵੇਂ ਪੰਦਰਾਂ ਸੌ ਰੁਪਏ ਆਪਾਂ ਮਹੀਨੇ ਦਾ, ਸੌਰੀ ਸਾਲ ਦਾ ਇਕੱਠਾ ਕੀਤਾ, ਤਾਂ ਘੱਟੋ ਘੱਟ ਆਪਣੇ ਕੋਲ ਪੰਜਾਹ ਹਜ਼ਾਰ ਲੱਖ ਰੁਪਏ ਇਕੱਠਾ ਹੋ ਜਾਏਗਾ। ਬਾਕੀ ਐਨ ਆਰ I we fund ਦਿਆ ਕਰਨਗੇ ਵੀ ਜਿਹੜੇ ਜਵਾਕ ਆਪਣੇ ਜਿਹੜੇ ਰਹਿ ਜਾਂਦੇ ਪੜ੍ਹਨ ਬੰਨੀਓ, ਕੋਈ ਵੀ ਆ ਬਿਨਾਂ ਜਾਤ ਪਾਤ ਤੋਂ, ਕੋਈ ਵੀ ਕਿਸੇ ਦਾ ਵੀ ਮੁੰਡਾ, ਠੀਕ ਆ, ਜਿਹਦੇ ਨਹੀਂ ਸਰਦਾ ਪਿੰਡ 'ਚ ਪੜ੍ਹਨ ਠੀਕ ਆ, ਵੀ ਉਹ ਅੱਗੇ ਪੜ੍ਹ ਲੂਗਾ, ਠੀਕ ਆ। ਜੇ ਕੋਈ ਮੁਲਾਜ਼ਮ ਲੱਗੂਗਾ ਉਹ ਕਰੂਗਾ, ਪਿੰਡ ਨੂੰ ਕੋਈ ਦੋ ਰੁਪਏ ਦਊਗਾ, ਕੋਈ ਦਾਨ ਪੁੰਨ ਕਰੂਗਾ, ਇਹ ਗੱਲ ਹੈ, ਠੀਕ ਆ। ਬਾਕੀ ਹੁਣ ਬਾਬਾ ਜੀ ਦੱਸ ਦੇਣ ਵੀ ਭਾਈ ਆਹ ਅਸੀਂ ਆਹ ਪੈਸਾ ਇੱਥੇ ਲਾਵਾਂਗੇ।
ਤੁਹਾਡਾ ਕੀ ਪਏਗਾ ਬਈ? ਚਲੋ ਸੱਠ ਲੱਖ ਦੱਸ ਦਿਓ ਵੀ ਲਾਉਣਾ ਤਾਂ ਕਿਵੇਂ ਕੀ ਕਰਨਾ।
ਨਹੀਂ
ਚਲੋ ਉਹਦਾ ਪੈਸਾ ਲੱਗ ਜੂ ਜੀ, ਕੋਈ ਗੱਲ ਨਹੀਂ। ਖੜੇ ਹੋ ਕੇ ਦੱਸੋ।
ਪੈਸਾ ਉਹੀ ਨਾ ਆਏ ਜੀ, ਪਤਾ ਕੀ ਗੱਲ ਹੈ ਵੀ ਹਾਂ ਪੈਸੇ ਤਾਂ ਮੈਂ ਤੁਹਾਨੂੰ ਗਰੰਟ ਆਪਣੇ ਕੋਲ ਪਹਿਲਾਂ ਵੀ ਲੱਖਾਂ ਕਰੋੜਾਂ ਦੀਆਂ ਆਈਆਂ, ਵੀ ਪੈਸਾ ਉੱਥੇ ਨਾ ਰਹੇ, ਕਹਿੰਦਾ ਮਤਲਬ ਵੀ ਲੱਗੇ ਆ।
ਕੱਲੀਆਂ ਗੱਲਾਂ 'ਚ ਨਾ ਰਹਿ ਜੇ, ਨਹੀਂ ਤਾਂ ਪੰਜਾਹ ਲੱਖ ਦੀ ਗੱਲ
ਜੇ ਮੈਂ ਦੱਸੂ ਵੀ ਆਹ ਚੀਜ਼ਾਂ ਕਰਨੀਆਂ।
ਇੱਕ ਪੇਮੈਂਟ ਆ ਜਿਹੜੀ ਹੈਗੇ ਜੇ ਕਿਵੇਂ ਦੇਣੀ ਆ ਉਹ?
ਉਹ ਤੀਹ ਲੱਖ ਰੁਪਇਆ ਨਗਦ
ਬਸ ਠੀਕ ਹੈ ਜੀ। ਫਿਰ ਦੇਖੋ ਹੁਣ ਜੇ ਕੋਈ ਹੋਰ ਕੋਈ ਵਧਾਉਣਾ ਚਾਹੁੰਦਾ ਆਦਾ ਵਧਾ ਲਓ।
ਤੇ ਤੀਹ ਲੱਖ ਰੁਪਇਆ ਆਪਾਂ।
ਹਾਂ
ਭਾਈ ਦੇਖੋ ਹੁਣ ਕੋਈ ਹੈਗਾ ਤਾਂ ਦੱਸੋ।
ਆ ਕੇ ਇਹਨਾਂ ਨੇ ਸੱਠ ਆਖਤਾ, ਠੀਕ ਹੈ। ਇਹ ਕੱਲੀ ਕਾਗਜ਼ਾਂ 'ਚ ਗੱਲ ਨਾ ਰਹਿ ਜੇ, ਵਿਕਰਾ ਘਰੇ ਆ ਕੇ ਬਹਿ ਜਾਣਗੇ ਪੰਚਾਇਤ ਵਾਲੇ। ਨਹੀਂ, ਗੱਲ ਖਤਮ ਕਰਦੇ ਆਪਾਂ। ਉਹ ਕੋਈ ਗੱਲ ਨਹੀਂ, ਪੇਮੈਂਟ ਤਾਂ ਤੂੰ ਚੈੱਕ ਦੇ ਦੇ ਅੱਜ ਯਾਰ। ਇਹ ਕਿ ਸਰਪੰਚ ਕੌਣ ਤੁਸੀਂ ਬਣੋਗੇ ਬਈ? ਹੋਰ ਪੁੱਛ ਕਿਤੇ ਕੋਈ ਹੋਰ ਹੈਗਾ ਚਾਹਵਾਨ? ਸੱਠ ਲੱਖ ਰੁਪਇਆ ਦੱਸ ਦੇ।
ਭਾਈ ਹੋਰ ਕੋਈ ਚਾਹਵਾਨ ਆ ਤਾਂ ਦੱਸੋ।
ਸੱਠ ਲੱਖ ਰੁਪਇਆ ਬੋਲਦੇ ਨੇ, ਸੱਠ ਲੱਖ ਰੁਪਇਆ
ਸੱਠ ਲੱਖ ਰੁਪਇਆ ਬਿੱਕਰ ਦਾ ਹੈ ਜਗਰਾਜ ਕੇ ਦਾ। ਉਹ ਕਹਿੰਦਾ ਵੀ ਕਮੇਟੀ ਬਣਾ ਲਿਓ, ਕਿੱਥੇ ਕਹੋਗੇ ਸੱਠ ਲੱਖ ਰੁਪਇਆ ਪਿੰਡ ਉੱਥੇ ਲਵਾ ਲਿਓ। ਤੀਹ ਲੱਖ ਰੁਪਇਆ ਅੱਜ ਤੇ ਕੱਲ ਨੂੰ ਆਪਾਂ ਨੂੰ ਭੋਲੇ ਕਾ ਚ ਆਪਣੇ ਥਰੂ ਕਿਹੜੇ ਬੰਦੇ ਚੁਣਾਂਗੇ ਉਹਨਾਂ 'ਚ ਰੱਖਿਆ ਜਾਊਗਾ। ਹੁਣ ਹੋਰ ਕੋਈ ਚਾਹਵਾਨ ਹੈ ਤਾਂ ਬੋਲ ਸਕਦਾ ਹੈ। ਫੇਰ ਐ ਨਾ ਕਹਦੇ ਯਾਰ, ਜੇ ਕਿਸੇ ਨੇ ਰਾਏ ਕਰਨੀ ਹੈ ਤਾਂ ਪੰਦਰਾਂ ਮਿੰਟ ਰਾਏ ਕਰਨ ਨੂੰ ਵੀ ਦਿੰਨੇ ਆ, ਆਪਦੀ ਰਾਏ ਕਰ ਸਕਦੇ ਆ ਪਾਸੇ ਲਿਜਾ ਕੇ।
ਇੱਕ ਨਾ ਦੋਨੇ ਧਿਰਾਂ ਦੇ ਜ਼ਿੰਮੇਵਾਰ ਬੰਦੇ ਬਣਾ ਲਓ। ਨਹੀਂ ਨਹੀਂ, ਜਾਇਜ਼
ਨਹੀਂ
ਜ਼ਿੰਮੇਵਾਰੀ ਮੈਂ ਲੈਂਦਾ। ਉਹਨੂੰ ਤਾਂ ਛੱਡਤਾ ਨਾ, ਜ਼ਿੰਮੇਵਾਰ ਤਾਂ ਉਹਨੂੰ ਲਵੇ। ਜੇ ਤੇ ਨਹੀਂ ਆਉਂਦਾ ਫਿਰ ਤਾਂ ਤੇਰੇ ਕੋਲੇ ਆਊਗਾ ਹੈ।
ਜ਼ਿੰਮੇਵਾਰੀ ਮੇਰੀ ਹੈ।
ਬਸ ਬਸ ਠੀਕ ਹੈ, ਕੋਈ ਜ਼ਿੰਮੇਵਾਰੀ ਕੀ ਨੇ ਚਰਨਜੀਤ ਦੀ?
ਇਹਦੀ ਹੈਗੀ ਚਰਨਜੀਤ ਦੇ ਪੈਸੇ ਆਪਾਂ ਨੂੰ।
ਇਹ ਤਾਂ ਕੋਈ ਹੋਈ ਬਾਅਦ ਚ ਹੈ, ਪਹਿਲਾਂ ਇੱਧਰ ਹੈ। ਠੀਕ ਹੈ ਜੀ। ਆਓ, ਜ਼ਿੰਮੇਵਾਰ ਤਾਂ ਹੋ ਗਿਆ ਨਾ ਕੋਈ, ਤੇਰੇ ਕੋਲੇ ਜਾਣ ਜੋਗੇ ਤਾਂ ਹੋ ਗਏ ਨੇ।
ਹਾਂ,
ਕੱਲ ਨੂੰ ਕੱਲਾ ਫਿਕਰ ਪਾਸੇ ਨਹੀਂ ਹੁੰਦੇ।
ਨਹੀਂ ਨਹੀਂ ਸਹੀ ਗੱਲ ਹੈ।
ਬਸ ਠੀਕ ਹੈ, ਹੁਣ ਤਾਂ ਦੋ ਮਨਜ਼ੂਰੀ ਫਿਰ ਬਸ।
ਦੇਖੋ ਭਾਈ, ਸਾਰਿਆਂ ਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰੋ।
ਇਹ ਤੁਸੀਂ ਗੁਰਦੁਆਰੇ ਦੇ ਖੜੇ ਹੋ ਯਾਰ, ਝੂਠ ਜ਼ਬਾਨ ਨਹੀਂ ਬੋਲਣਾ ਕਿਸੇ ਨੇ। ਜੇ ਕਿਤੇ ਢਿੱਡ 'ਚ ਹੈਗਾ ਤਾਂ ਆਪਦੇ ਹੁਣ ਕੱਢ ਲਿਓ,
ਜਿਹੜੇ ਬੰਦੇ ਨੂੰ ਸਰਬਸੰਮਤੀ ਲੱਗਦੀ ਆ ਉਹ ਤੇ
ਹਾਂ,
ਘਰੇ ਜਾ ਕੇ ਉਹ ਕਰਨਾ ਤਾਂ ਫਿਰ ਬੋਝਣ ਵਾਲੀ ਗੱਲ ਹੋਊਗੀ ਉਹ।
ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ ਤਾਂ ਉਹ ਦੇਖ ਲਓ ਭਾਈ।
ਆਹੋ,
ਪੰਜਾਹ ਲੱਖ ਨਾਲ ਲਿਆ ਘੱਟ ਕਹਿੰਦੇ ਕਿ ਸੱਠ ਲੱਖ ਨੇ ਵੀ ਦਸ ਲੱਖ ਨਾਲ ਫਰਕ ਕੋਈ ਨਹੀਂ ਪੈਂਦਾ ਹੁੰਦਾ। ਆਪਣੇ ਕੋਲੇ ਕਰਨਾ ਸਿੱਧੀ।
ਨਹੀਂ ਨਹੀਂ, ਇਹ ਨਹੀਂ ਗੱਲ ਹੋਣੀ। ਜਾਂ ਪੈਸਿਆਂ 'ਚ ਹੋਊ,
ਇਹਨੇ ਵੀ ਜੇ ਆਪਾਂ ਨੂੰ।
ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ ਇਹ ਤਾਂ, ਉਹ ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ ਫਿਰ ਤਾਂ।
ਲੱਖ ਲੱਖ ਪਿੰਡ ਪਿੰਡ ਲੈ ਗਈ।